ਹੁਣ ਹਿੰਦੂਇਜ਼ਮ ਹੈ ਜਿਹੜਾ, ਹਿੰਦੂ ਧਰਮ, ਉਹ ਸਿੱਧਾ ਮੁਕਾਬਲਾ ਨਹੀਂ ਕਰ ਸਕਦਾ ਸਿੱਖੀ ਦਾ। ਉਸਨੇ ਅ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ S G P C, Badal Dal ਅਤੇ ਸੰਤ ਸਮਾਜ ਦੇ ਵਿੱਚ ਸ਼ਾਮਲ ਹੋ ਕੇ ਸਿੱਖੀ ਦਾ ਮੁਕਾਬਲਾ ਕਰਨਾ ਸ਼ੁਰੂ ਕੀਤਾ। ਦੇਖਣ ਵਾਲੇ ਕਹਿੰਦੇ ਨੇ ਕਿ ਸਿੱਖ ਦਾ ਮੁਕਾਬਲਾ ਸਿੱਖ ਨਾਲ ਹੈ। ਤੇ ਇਹ ਇਹਦੀ ਹੁਣ ਜੇ ਅਸੀਂ ਗੱਲ ਕਰੀਏ ਤਾਂ ਇਹਦੇ 'ਚ ਹਿੰਦੂ ਰਹੁ ਰੀਤਾਂ ਨੇ ਸਾਰੀਆਂ ਜਿਹੜੀਆਂ, ਉਹ ਇਹਨਾਂ 'ਚ ਪ੍ਰਵੇਸ਼ ਕੀਤੀਆਂ ਹੋਈਆਂ ਨੇ ਸਾਰੀਆਂ। ਇਹਦੇ 'ਚ ਖੰਡਨ ਜਾਂ ਵਿਖੰਡਨ ਨਹੀਂ ਹੈਗਾ ਉਹਨਾਂ ਰਹੁ ਰੀਤਾਂ ਦਾ। ਜੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਵਿੱਚ, ਜੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖੰਡਨ ਹੈ ਨਾ ਰਹੁ ਰੀਤਾਂ ਦਾ, ਇਹ ਕਹਿੰਦੇ ਅਸੀਂ ਨਹੀਂ ਮੰਨਦੇ ਹੈਗੇ। ਹੁਣ ਇੱਥੇ ਇਹ ਗੱਲ ਸਪਸ਼ਟ ਹੋ ਗਈ ਕਿ ਇਹ ਸਾਰੇ ਨੇ ਜਿਹੜੇ ਮਿਲ ਕੇ ਗੁਰੂ ਗ੍ਰੰਥ ਸਾਹਿਬ ਦਾ ਵਿਰੋਧ ਕਰ ਰਹੇ ਨੇ, ਇਹ ਗੁਰੂ ਗ੍ਰੰਥ ਸਾਹਿਬ ਦਾ ਵਿਰੋਧ ਕਰ ਰਹੇ ਨੇ ਤੇ ਇੱਕ ਤਰ੍ਹਾਂ ਦੇ ਨਾਲ ਇੱਕ ਨਵਾਂ ਧਰਮ ਸਿੱਖੀ ਨੂੰ ਇੱਕ ਨਵੀਂ ਰੂਪਰੇਖਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸੰਤ ਸਮਾਜ ਦੇ ਰਾਹੀਂ, S G P C ਦੇ ਰਾਹੀਂ ਤੇ ਇਹ ਬਾਦਲ ਦਲ ਦੇ ਰਾਹੀਂ। ਸੋ ਇਹ ਜਿੰਨੇ ਅ, ਅ, ਅਸੀਂ ਟਕਰਾਅ ਦੇਖ ਰਹੇ ਹਾਂ ਸਿੱਖੀ ਦੇ ਨਾਲ, ਕਿਉਂਕਿ ਇਹ ਵੀ ਸਿੱਖ ਦਿਖਦੇ ਨੇ ਨਾ, ਸਿੱਖ ਦਿਖਾਈ ਦਿੰਦੇ ਨੇ, ਪਰ ਕੀ ਹੈ ਕਿ ਆਰ ਐਸ ਐਸ ਜਾਂ ਹਿੰਦੂਇਜ਼ਮ ਜਾਂ ਬ੍ਰਾਹਮਣੀਕਲ ਸਿਸਟਮ ਹੈ ਜਿਹੜਾ, ਉਹ ਇਹਨਾਂ ਦੀ ਪਿੱਠ ਤੇ ਖੜਾ ਤੇ ਉਹ ਇਹਦੇ 'ਚ ਪ੍ਰਵੇਸ਼ ਕਰ ਚੁੱਕੇ ਨੇ। ਉਹਦੇ ਰਾਹੀਂ ਇਹ ਟਕਰਾਅ ਕਰ ਰਹੇ ਨੇ ਸਿੱਖ ਨਾਲ। ਸਿੱਖ ਮੂਲ ਮੰਤਰ, ਜਿਹੜਾ ਮੂਲ ਮੰਤਰ ਦੀ ਪਰਿਭਾਸ਼ਾ ਅਸੀਂ ਕਰਦੇ ਹਾਂ ਜਾਂ ਅਸੀਂ ਉਸ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕੀਤਾ, ਸਾਡੇ ਸੰਘਰਸ਼ ਦੇ ਨਾਲ, ਹਮੇਸ਼ਾ ਹੀ ਸੰਘਰਸ਼ ਦੇ ਉੱਤੇ ਸਾਨੂੰ ਜੋੜਦਾ ਉਸ ਦੇ ਨਾਲ, ਆਜ਼ਾਦੀ ਦੇ ਨਾਲ, ਇਹ ਉਸ ਦੀ ਵਿਰੋਧਤਾ ਕਰਦੇ ਨੇ। ਇਹ ਮੂਲ ਮੰਤਰ ਦੇ ਅਰਥ ਕਰਦੇ ਨੇ ਕਿ ਇੰਡੀਅਨ ਸਟੇਟ ਜਿਵੇਂ ਉਹਨਾਂ ਨੂੰ ਦੱਸਦੀ ਹੈ, ਇੰਡੀਅਨ ਸਟੇਟ ਜਿਵੇਂ ਉਹਨਾਂ ਨੂੰ ਅ, ਉਹਦੇ ਅਰਥ ਕਰਨ ਦੇ ਲਈ ਕਹਿੰਦੀ ਹੈ, ਹੁਕਮ ਕਰਦੀ ਹੈ, ਉਹ ਉਸ ਹੁਕਮ ਦੀ ਪਾਲਣਾ ਕਰਦੇ ਨੇ। ਸੋ ਇੱਥੇ ਕੀ ਹੈ ਕਿ ਬੇਗਮਪੁਰੇ ਦੇ ਅਰਥ ਵੀ ਇਹ ਉਸ ਤਰੀਕੇ ਨਾਲ ਕਰਦੇ ਨੇ ਇੰਡੀਅਨ ਸਟੇਟ ਦੇ ਹਿਸਾਬ ਨਾਲ ਤੇ ਮੂਲ ਮੰਤਰ ਦੇ ਅਰਥ ਵੀ। ਹੁਣ ਇਹ ਕੀ ਚੀਜ਼ ਹੈ? ਭੁੱਖ ਹੈ ਜਾਂ ਡਰ ਹੈ? ਇਹਨਾਂ ਨੂੰ ਉਸ ਇੰਡੀਅਨ ਸਟੇਟ ਦੇ ਥਾਪੜੇ ਦੀ ਭੁੱਖ ਹੈ, ਰੋਟੀ ਦੀ ਭੁੱਖ ਹੈ ਜਾਂ ਅੰਦਰ ਡਰ ਹੈ? ਭੁੱਖੇ ਦੀ ਭੁੱਖ ਹੈ ਤੇ ਨਾਮ ਕਮਾਉਣ ਦੀ ਭੁੱਖ ਹੈ ਤੇ ਅਮੀਰ ਦਾ ਜਿਹੜਾ ਡਰ ਹੈ, ਉਹਦੇ ਤੋਂ ਸੱਚੇ ਪਾਤਸ਼ਾਹ ਦਾ ਨਾਮ ਹੀ ਬਚਾ ਸਕਦਾ, ਉਹਦੇ ਤੋਂ ਹੋਰ ਕੋਈ ਨਹੀਂ, ਸਟੇਟ ਨਹੀਂ ਬਚਾ ਸਕਦੀ। ਸਟੇਟ ਕੁਝ ਸਮੇਂ ਲਈ ਬਚਾ ਸਕਦੀ ਹੈ ਉਸ ਨੂੰ, ਉਸ ਨੂੰ ਭੁਲੇਖਾ ਰਹੂਗਾ, ਪਰ ਜਦੋਂ ਉਸ ਨੂੰ ਅਹਿਸਾਸ ਹੋਣਾ ਸ਼ੁਰੂ ਹੋਏਗਾ ਕਿ ਮੈਂ ਤਾਂ ਖਤਮ ਹੈ, ਮੇਰੀ ਤਾਂ ਉਮਰ ਬੀਤ ਜ- ਬੀਤਦੀ ਜਾ ਰਹੀ ਹੈ ਤੇ ਮੈਂ ਨਾ ਤਾਂ ਸੰਘਰਸ਼ ਕੀਤਾ ਆਪਣੀ ਕੌਮ ਦੇ ਲਈ ਤੇ ਨਾ ਮੈਂ ਸੱਚੇ ਪਾਤਸ਼ਾਹ ਦੇ ਲਈ ਕੁਝ ਮੈਂ ਉਹਨੂੰ ਉਹਦੇ ਬਾਰੇ ਝੂਠ ਬੋਲਦਾ ਰਿਹਾ। ਸੋ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਅਹਿਸਾਸ ਹੁੰਦਾ, ਪਰ ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ ਤੇ ਉਹ ਜਿਹੜਾ ਸਾਰਾ ਕੁਝ ਹੁੰਦਾ ਉਹ ਨੁਕਸਾਨ ਕਰ ਚੁੱਕੇ ਹੁੰਦੇ ਨੇ ਉਦੋਂ ਤੱਕ। ਸੋ ਇਹ ਧਰਮ ਵਰਸਿਸ ਧਰਮ ਹੈ।